ਹਾਂਜੀ ਐਮਐਲਏ ਸਾਹਿਬ, ਅੱਜ ਇੱਧਰ ਆਏ ਸੀ। ਹਾਂਜੀ।
ਜਿਹੜੀ ਪਿਛਲੇ ਦਿਨੀ ਇੱਕ ਬਹੁਤ ਮੰਦਭਾਗੀ ਘਟਨਾ ਸਾਡੀ, ਜਿਹੜਾ 15 ਕੁ ਸਾਲਾਂ ਦਾ ਬੱਚਾ ਜਿਹੜਾ ਮੀਂਹ ਦੇ ਵਿੱਚ ਖੇਡਦਾ ਖੇਡਦਾ ਜਿਹਨੂੰ ਆਪਣੇ ਤਪੇ ਸ਼ਹਿਰ ਦੇ ਵਿੱਚ ਕਰੰਟ ਲੱਗ ਗਿਆ ਸੀ ਤੇ ਉਹ ਇਸ ਦੁਨੀਆ ਤੋਂ ਚਲਾ ਗਿਆ ਸੀ। ਸੋ ਸਰਕਾਰ ਵੱਲੋਂ ਅੱਜ ਅਸੀਂ ਉਸ ਘਰ ਦੇ ਲਈ ਸਹਾਇਤਾ ਜਿਹੜੀ 4 ਲੱਖ ਰੁਪਏ ਦੀ ਲੈ ਕੇ ਆਏ ਹਾਂ। ਕਿਉਂ ਦੇਖੋ, ਗਏ ਹੋਏ ਇਨਸਾਨ ਨੂੰ ਤਾਂ ਮੋੜਿਆ ਨਹੀਂ ਜਾ ਸਕਦਾ, ਪਰ ਉਹਨਾਂ ਦੀ ਮਾਲੀ ਮਦਦ ਦੇ ਲਈ ਅੱਜ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ। ਸੋ ਇਹਨਾਂ ਨੂੰ ਜਿਹੜਾ ਸਰਕਾਰ ਵੱਲੋਂ 4 ਲੱਖ ਰੁਪਈਆ ਉਹ ਇਹਨਾਂ ਨੂੰ ਭੇਟ ਕੀਤਾ ਗਿਆ।
ਇਹ ਮਕਾਨ ਲਈ ਸਰ, ਇਹ ਮਕਾਨ ਲਈ ਦਿੱਤੇ ਗਏ ਸਰ?
ਤੇ ਕਿੱਥੇ ਹੋਰ ਹੋਈ ਹੈ ਜੀ ਇੱਥੇ ਘਟਨਾ ਜੀ?
ਨਹੀਂ, ਇਹ ਇਹਨਾਂ 'ਚ ਮਤਲਬ ਬੱਚਾ ਇਸ ਦੁਨੀਆ ਤੋਂ ਚਲਿਆ ਗਿਆ, ਉਹਦੇ ਲਈ ਜਿਹੜਾ ਮੁਆਵਜ਼ਾ ਹੈਗਾ। ਤੇ ਜਿਹੜਾ ਦੂਸਰਾ ਸਾਡੀ ਇੱਕ ਭੈਣ ਵੀ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਹੀ ਬਰਸਾਤ ਦੇ ਪਾਣੀਆਂ ਦੇ ਕਰਕੇ, ਮੀਂਹ ਕਰਕੇ ਉਹਨਾਂ ਦਾ ਮਕਾਨ ਆ ਜਿਹੜਾ ਉਹ ਡਿੱਗ ਗਿਆ ਸੀ ਤੇ ਉਹਨਾਂ ਦੀ ਵੀ ਮੌਤ ਆ ਜਿਹੜੀ ਉਹ ਹੋ ਗਈ ਸੀ। ਉਹਨਾਂ ਦੇ ਲਈ ਜਿਹੜਾ ਮੌਤ ਹੋਣ ਕਰਕੇ ਜਿਹੜਾ 4 ਲੱਖ ਰੁਪਈਆ ਔਰ ਉਹਨਾਂ ਦਾ ਮਕਾਨ ਜਿਹੜਾ ਡਿੱਗ ਗਿਆ ਸੀ ਉਹਦੇ ਲਈ 1,80,000, 5,80,000 ਆ ਜਿਹੜਾ ਉਹ ਸਾਡੀ ਉਸ ਭੈਣ ਦੇ ਲਈ ਆ ਤੇ ਜਿਹੜਾ 4 ਲੱਖ ਆ ਉਹ ਇਸ ਬੱਚੇ ਦੇ ਪਰਿਵਾਰ ਨੂੰ।
ਉਹ ਚੈੱਕ ਦੇਤਾ ਜੀ ਉਹਨਾਂ ਨੂੰ ਫਿਰ ਜੀ?
ਨਹੀਂ, ਉਹ ਇਸ ਤੋਂ ਬਾਅਦ ਉਹਨਾਂ ਨੂੰ ਦੇਣਾ ਸੀ। ਕੱਲ੍ਹ ਨੂੰ ਸੋਮਵਾਰ ਨੂੰ ਇਹਨਾਂ ਦੇ ਅਕਾਊਂਟ 'ਚ ਜਿਹੜੇ ਉਹ ਪੈਸੇ ਟ੍ਰਾਂਸਫਰ ਹੋ ਜਾਣਗੇ।
ਤੇ ਜਿਹੜੇ ਹੋਰ ਹੋਏ ਨੇ ਜੀ ਤਪੇ ਦੇ ਵਿੱਚ, ਜਿਵੇਂ ਮਕਾਨਾਂ ਦੀਆਂ ਛੱਤਾਂ ਡਿੱਗੀਆਂ ਜੀ, ਉਹਨਾਂ ਬਾਰੇ ਕਿਵੇਂ ਹੈ ਜੀ?
ਜਿਹੜੇ ਮਕਾਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ ਜੀ, ਉਹਨਾਂ ਨੂੰ ਤਕਰੀਬਨ ਸਵਾ ਮਹੀਨੇ ਦੇ ਵਿੱਚ ਵਿੱਚ ਸਾਰਿਆਂ ਨੂੰ ਉਹਨਾਂ ਨੂੰ ਵੈਰੀਫਾਈ ਕਰਕੇ 1,80,000 ਰੁਪਈਆ, ਚਾਹੇ ਉਹ ਪਿੰਡਾਂ ਦੇ ਘਰ ਨੇ ਚਾਹੇ ਉਹ ਸ਼ਹਿਰਾਂ ਦੇ ਘਰ ਨੇ, ਕਿਉਂਕਿ ਆਪਣੇ ਹਲਕੇ ਭਦੌੜ 'ਚ ਜਿਹੜੀ 900 ਮਿਲੀਮੀਟਰ ਦੇ ਲਗਭਗ ਕਹਿ ਰਹੇ ਕਿ ਵਰਖਾ ਹੋਈ ਹੈ, ਕਿਉਂਕਿ ਪੂਰੇ ਪੰਜਾਬ 'ਚੋਂ ਸਾਰਿਆਂ ਨਾਲੋਂ ਵੱਧ ਜਿਹੜਾ ਮੀਂਹ ਆਪਣੇ ਬਰਨਾਲੇ ਜ਼ਿਲ੍ਹੇ 'ਚ ਪਿਆ ਔਰ ਉਹਨਾਂ ਜਿਹੜੇ ਮਕਾਨ ਪੂਰੇ ਜ਼ਿਲ੍ਹੇ ਬਰਨਾਲੇ 'ਚ ਵੀ ਡਿੱਗੇ ਆ ਚਾਹੇ ਆਪਣੇ ਹਲਕੇ ਭਦੌੜ 'ਚ ਆ। ਸੋ ਮਹੀਨੇ ਸਵਾ ਮਹੀਨੇ ਤੱਕ ਉਹਨਾਂ ਨੂੰ ਸਾਰਿਆਂ ਨੂੰ ਵੈਰੀਫਾਈ ਕਰਕੇ ਜਿਹੜਾ ਪੈਸਾ ਉਹਨਾਂ ਨੂੰ ਦੁਬਾਰਾ ਤੋਂ ਮਕਾਨ ਬਣਾਉਣ ਲਈ ਦੇ ਦਿੱਤਾ ਜਾਊਗਾ।
ਤੇ ਹੁਣ ਤੱਕ ਕਿੰਨੀ ਕੁ ਦੇਤੀ ਸਹਾਇਤਾ ਜੀ, ਦੇਤੀ ਜੀ ਵੈਸੇ ਜਿਹੜੇ ਵੰਡੇ?
ਇਹ ਅੱਜ ਹਲੇ ਪਹਿਲਾਂ ਆਪਣੇ ਹਲਕੇ ਭਦੌੜ ਤੋਂ ਹੀ ਇਹ ਸ਼ੁਰੂ ਕਰਿਆ ਗਿਆ ਜੀ। ਇੱਕ ਤਾਂ ਇਸ ਪਰਿਵਾਰ ਨੂੰ ਜਿਨ੍ਹਾਂ ਦਾ ਬੱਚਾ ਇਸ ਦੁਨੀਆ ਤੋਂ ਚਲਿਆ ਗਿਆ ਸੀ ਤੇ ਇੱਕੋ ਸਾਡੀ ਭੈਣ ਆ ਜਿਹੜੀ ਉਹ ਵੀ ਦੁਨੀਆ ਤੋਂ ਚਲੀ ਗਈ ਸੀ। ਹਲੇ ਫਿਲਹਾਲ ਇਹ ਸਭ ਤੋਂ ਪਹਿਲਾਂ ਜਿਹੜੀ ਮਦਦ ਆ ਉਹ ਇਹਨਾਂ ਪਰਿਵਾਰਾਂ ਨੂੰ ਦਿੱਤੀ ਗਈ ਹੈ।